ਉਹ ਕੀ ਤੁਸੀਂ ਲੋਕਾਂ ਨੂੰ ਪਾਗਲ ਬਣਾਈ ਜਾਂਦੇ ਹੋ? ਤੁਸੀਂ ਰੌਲਾ ਪਾਇਆ, ਸਾਰਿਆਂ ਨੂੰ ਬੇਵਕੂਫ ਬਣਾਈ ਜਾਂਦੇ ਹੋ। ਕੋਈ ਪੰਦਰਾਂ ਸੌ ਦਾ ਦਿੰਦਾ, ਕੋਈ ਬਾਰਾਂ ਸੌ ਦਾ ਦਿੰਦਾ, ਕੋਈ ਇਹ ਫੁਲਕਾਰੀ ਵਾਲਾ ਸੂਟ ਇੱਕ ਹਜ਼ਾਰ ਦਾ ਦਿੰਦਾ। ਉਹ ਤੁਸੀਂ ਕਹੀ ਜਾਂਦੇ ਹੋ ਸਾਢੇ ਤਿੰਨ ਸੌ ਲੈ ਜਾਓ।
ਅਸੀਂ ਦੇ ਸਕਦੇ ਆ ਤਿੰਨ ਸੌ ਪੰਜਾਹ ਰੁਪਏ ਦਾ ਸੂਟ, ਕਿਉਂਕਿ ਅਸੀਂ ਰੇਟ ਉੱਤੇ ਲਿਖ ਕੇ ਲਾਇਆ, ਚੈੱਕ ਕਰ ਲਓ, ਟੈਗ ਲੱਗੇ ਆ, ਟੈਗ ਮੂੰਹੋਂ ਬੋਲਣਗੇ ਭਾਜੀ। ਸਾਢੇ ਤਿੰਨ ਸੌ ਦਾ ਅਸੀਂ ਦੇਵਾਂਗੇ ਸੂਟ। ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ, ਕਲਰ ਜਿੰਨੇ ਮਰਜ਼ੀ ਲੈ ਲਓ, ਚੈਲੰਜ ਕਰਕੇ ਕਹਿੰਦੇ ਆ। ਆਹ ਸੂਟ ਚੈੱਕ ਕਰੋ ਤੁਸੀਂ, ਦੁਪੱਟਾ ਖੁੱਲਾ ਡੁੱਲਾ, ਬਾਜ਼ਾਰਾਂ ਦੇ ਵਿੱਚ ਪੰਦਰਾਂ ਪੰਦਰਾਂ ਸੌ ਦਾ, ਇੱਥੇ ਪੰਦਰਾਂ ਸੌ ਦੇ ਤਿੰਨ ਦਵਾਂਗੇ। ਇਦਾਂ ਦੇ ਦਾਜਵਰੀ ਵਾਲੇ ਸੂਟ, ਹੈਵੀ ਹੈਵੀ ਸੂਟ ਭਾਜੀ, ਇਹ ਤਿੰਨ ਤਿੰਨ ਹਜ਼ਾਰ ਦਾ ਸੂਟ ਅਸੀਂ ਦੇਣਾ ਸਿਰਫ ਸਾਢੇ ਛੇ ਸੌ ਤੇ।
ਹੁਣ ਇਹ ਨਾ ਕਹਿ ਰਹੀ ਵੀ ਆਹ ਵੀ ਸੂਟ ਇੱਕ ਹਜ਼ਾਰ ਚ ਲੈ ਜਾਓ, ਤੇਰਾ ਦਿਮਾਗ ਹਿੱਲਿਆ।
ਭਾਜੀ ਪੰਦਰਾਂ ਸੌ ਦੇ ਦੋ ਲੈ ਜਾਓ, ਪੰਦਰਾਂ ਸੌ ਦੇ ਦੋ।
ਸਾਢੇ ਸੱਤ ਸੌ ਦਾ।
ਬਿਲਕੁਲ ਭਾਜੀ, ਸਾਢੇ ਸੱਤ ਸੌ ਰੁਪਏ ਦਾ ਸੂਟ ਕਢਾਈ ਵਾਲਾ। ਚਾਹੇ ਤੁਸੀਂ ਗਲਾਸ ਕੱਪੜਾ ਲੈਣਾ, ਇਹ ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਮਿਲਦਾ, ਅਸੀਂ ਦੇਣਾ ਸਾਢੇ ਅੱਠ ਸੌ ਦਾ।
ਜਿਹੜੇ ਆਮ ਘਰਾਂ ਦੇ ਪਰਿਵਾਰ ਹੈਗੇ ਆ, ਜਿਹੜੇ ਆਪਣੇ ਧੀ ਦਾ ਵਿਆਹ ਕਰਨਾ ਚਾਹੁੰਦੇ, ਉਹ ਵੀ ਫਿਰ ਫਾਇਦਾ ਲੈ ਸਕਦੇ ਇੱਥੋਂ ਆ ਕੇ।
ਭਾਜੀ ਹਰ ਇੱਕ ਬੰਦਾ ਆਮ ਹੈ, ਖਾਸ ਹੈ, ਗੱਡੀ ਛੋਟੀ ਹੈ, ਗੱਡੀ ਵੱਡੀ ਆ, ਪਲਾਂ ਦੀ ਤੁਸੀਂ ਬੱਸ ਤੇ ਆਉਂਦੇ ਹੋ ਭਾਜੀ, ਬੱਸ ਸਟੈਂਡ ਤੋਂ ਲਿਆਉਣ ਦੀ ਜ਼ਿੰਮੇਵਾਰੀ ਸਾਡੀ, ਇੱਥੋਂ ਕੱਪੜਾ ਲੈ ਲਿਆ, ਬੱਸ ਸਟੈਂਡ ਛੱਡਣ ਦੀ ਜ਼ਿੰਮੇਵਾਰੀ ਸਾਡੀ, ਕੋਈ ਵੀ ਚਾਰਜਸ ਨਹੀਂ ਲਿੱਤੇ ਜਾਣਗੇ।
ਕਿੱਦਾਂ ਕਿੱਦਾਂ?
ਭਾਜੀ ਈ ਰਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਕਰਤੀ ਆ।
ਅੱਛਾ, ਆਹ ਸੂਟ ਹੈਗਾ ਬਾਈ ਪੱਚੀ ਸੌ ਦਾ, ਕੀ ਰੇਟ ਇਹਦਾ
ਭਾਜੀ ਬਾਰਾਂ ਸੌ ਪਝੱਤਰ ਸਿੱਧਾ ਰੇਟ, ਬਾਰਾਂ ਸੌ ਪਝੱਤਰ ਤੇ ਲੈ ਜਾਓ।
ਹੈ? ਅੱਛਾ,
ਇਦਾਂ ਦੀਆਂ ਸ਼ਾਨਦਾਰ ਆਈਟਮਾਂ ਤੁਹਾਨੂੰ ਲੈ ਕੇ ਦੇਣੀਆਂ। ਡਿਜ਼ਾਈਨਰ ਪੀਸ ਲੈਣੇ ਆ ਤੁਸੀਂ, ਬੁਟੀਕ ਸੂਟ ਲੈਣੇ ਆ, ਲਗਜ਼ਰੀ ਸੂਟ ਤਿੰਨ ਤਿੰਨ ਹਜ਼ਾਰ ਵਾਲੇ, ਤਿੰਨ ਹਜ਼ਾਰ ਦੇ ਦੋ, ਮਤਲਬ ਪੰਦਰਾਂ ਪੰਦਰਾਂ ਸੌ ਰੁਪਏ ਦੇ ਵਿੱਚ।
ਉਹ ਬਾਈ ਛੱਡ ਦੇ, ਛੱਡ ਦੇ, ਛੱਡ ਦੇ ਇਹਨੂੰ ਸੂਟ ਨੂੰ ਤੂੰ। ਆ ਜਿਹੜੇ ਬਾਰਾਂ ਬਾਰਾਂ ਹਜ਼ਾਰ ਚ, ਪੰਦਰਾਂ ਪੰਦਰਾਂ ਹਜ਼ਾਰ ਚ, ਦਸ ਦਸ ਹਜ਼ਾਰ ਚ ਇਦਾਂ ਦੇ ਹੈਵੀ ਹੈਵੀ ਹੈਂਡ ਵਰਕ ਵਾਲੇ ਸੂਟ ਆ, ਜਿਹੜੇ ਰਾਇਲ ਕਸਟਮਰ ਆ, ਲਗਜ਼ਰੀ ਕਸਟਮਰ ਆ, ਓਏ ਉਹਨਾਂ ਦਾ ਵੀ ਕੋਈ ਫਾਇਦਾ ਫੂਦਾ ਕਰਦੇ ਹੋ?
ਭਾਜੀ ਪੰਜ ਛੇ ਹਜ਼ਾਰ 'ਚ ਸੂਟ ਲੈ ਜਾਓ, ਪੰਜ ਛੇ ਹਜ਼ਾਰ ਦੇ ਵਿੱਚ।
ਬਾਰਾਂ ਪੰਦਰਾਂ ਹਜ਼ਾਰ ਵਾਲਾ ਸੂਟ ਪੰਜ ਹਜ਼ਾਰ ਚ।
ਬਿਲਕੁਲ ਭਾਜੀ, ਆ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਵਾਲਿਆਂ ਦੀ ਪਹਿਲੀ ਪਸੰਦ, ਟੌਪ ਦੇ ਵਰਕ, ਸ਼ਾਨਦਾਰ ਚੀਜ਼ਾਂ, ਦੁਪੱਟੇ ਹੈਵੀ, ਲਗਜ਼ਰੀ ਸੂਟ, ਕੋਈ ਦਸ ਹਜ਼ਾਰ ਦਾ, ਕੋਈ ਬਾਰਾਂ ਹਜ਼ਾਰ ਦਾ, ਕੋਈ ਪੰਦਰਾਂ ਹਜ਼ਾਰ ਦਾ ਲੈ ਜਾਓ। ਸਾਡੇ ਕੋਲ ਪੰਜਾਹ ਰੁਪਏ ਤੋਂ ਪ੍ਰਿੰਟ ਸੂਟ ਸ਼ੁਰੂ ਹੋ ਜਾਂਦਾ, ਚਾਹੇ ਤੁਸੀਂ ਢਾਈ ਸੌ ਦਾ ਲੈ ਲਓ, ਸਾਢੇ ਸੱਤ ਸੌ ਦਾ, ਅੱਠ ਸੌ ਦਾ, ਹਜ਼ਾਰ, ਬਾਰਾਂ ਸੌ, ਤੀਹ ਹਜ਼ਾਰ ਤੱਕ ਦਾ ਸੂਟ ਤੁਹਾਨੂੰ ਇੱਥੇ ਮਿਲੂਗਾ। ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ ਵੀ ਮਿਲਣਗੇ।
ਬਾਈ ਆਹ ਕੀ ਕਰਦਾ, ਦੁਪੱਟਾ ਹੈਵੀ ਜਾਲ ਬਣਿਆ, ਆਹ ਦੇਖੋ ਸਾਰਾ ਇਹ ਲਾਮਾ ਵਾਲਾ ਸੂਟ, ਰੈੱਡ ਸੂਟ ਬਾਜ਼ਾਰ ਦੇ ਵਿੱਚ ਪੱਚੀ ਪੱਚੀ ਹਜ਼ਾਰ, ਬਾਈ ਹਜ਼ਾਰ ਪੰਜ ਸੌ, ਤੁਸੀਂ ਕੀ ਕਹਿੰਦੇ ਆ ਦਸ ਗਿਆਰਾਂ ਹਜ਼ਾਰ ਦੇ ਦੇਣਾ ਸੂਟ?
ਬਿਲਕੁਲ ਭਾਜੀ, ਦਸ ਹਜ਼ਾਰ ਦੇ ਵਿੱਚ ਸੂਟ ਲੈ ਜਾਓ, ਹੈਵੀ ਸੂਟ। ਤੁਸੀਂ ਮੋਰਾਂ ਵਾਲੇ ਸੂਟ ਲੈਣੇ ਆ, ਡਿਜ਼ਾਈਨਰ ਪੀਸ ਲੈਣੇ ਆ, ਤੁਸੀਂ ਚੈੱਕ ਕਰੋ ਪਿਓਰ ਸਿਲਕ ਦਾ ਸੂਟ, ਸ਼ਾਨਦਾਰ ਵਰਕ, ਸ਼ਾਨਦਾਰ ਹੈਂਡ ਵਰਕ।
ਆਹ ਪਹੁੰਚ ਨੇ ਕਿੰਨਾ ਸੋਹਣਾ ਕੰਮ, ਆਹ ਘੇਰਾ ਬਣਿਆ, ਆਹ ਗਲਾ ਡਿਜ਼ਾਈਨਰ, ਉੱਤੋਂ ਦੁਪੱਟਾ ਵੀ ਬੜਾ ਹੀ ਸੋਹਣਾ। ਇਹ ਬੁਟੀਕ ਸੂਟ ਦਾ ਰੇਟ ਦੱਸ ਮੈਨੂੰ, ਤਿੰਨ ਹਜ਼ਾਰ ਆ ਕਿ ਪੈਂਤੀ ਸੌ ਆ?
ਭਾਜੀ ਪੈਂਤੀ ਸੌ ਦੇ ਦੋ, ਸਤਾਰਾਂ ਸੌ ਤੇ ਪੰਜਾਹ ਰੁਪਏ ਦਾ ਸੂਟ ਦੇ ਦੇਣਾ ਜੀ। ਕੋਲ ਓਮ ਦੀ ਫੋਟੋ ਲੱਗੀ ਆ, ਮੈਂ ਨਹੀਂ ਬੋਲਦਾ, ਮੇਰੇ 'ਚ ਮੇਰਾ ਟੈਗ ਬੋਲਦਾ ਜੋ ਉੱਤੇ ਲਿਖਿਆ ਹੋਇਆ।
ਸਤਾਰਾਂ ਸੌ ਪੰਜਾਹ ਦੇ ਦੋਗੇ?
ਮੈਂ ਕਹਿੰਦਾ ਭੈ ਜੀ ਪੈ ਗਏ ਕਿਹੜੇ ਚੱਕਰ 'ਚ, ਹੈ ਨਹੀਂ ਕੋਈ ਟੱਕਰ।
ਹੈ ਨਹੀਂ ਕੋਈ ਟੱਕਰ 'ਚ।
ਅੱਜ ਕੱਲ ਬਾਜ਼ਾਰਾਂ ਦੇ ਵਿੱਚ ਪੰਜ ਹਜ਼ਾਰ, ਛੇ ਹਜ਼ਾਰ ਏਦਾਂ ਰੇਟ ਆ। ਮੈਂ ਕਹਿੰਦਾ ਜਿਹੜਾ ਰਾਜਾ ਰਾਣੀ ਦਾ ਸੂਟ ਆ, ਰੇਟ ਚੈੱਕ ਕਰ ਲਓ। ਜਿਹੜਾ ਪੰਜ ਪੰਜ ਹਜ਼ਾਰ ਦਾ ਸੂਟ ਆ, ਅਸੀਂ ਦੇਣਾ ਸਿਰਫ ਔਰ ਸਿਰਫ ਬਾਈ ਸੌ ਪੰਜਾਹ ਰੁਪਏ ਦੇ ਵਿੱਚ, ਮਤਲਬ ਪੰਤਾਲੀ ਸੌ ਦੇ ਦੋ ਸੂਟ ਲੈ ਜਾਓ
ਅੱਛਾ, ਬ੍ਰੋਕਰ ਦੇ ਸੂਟ ਵੀ ਹੈਗੇ ਆਪਣੇ ਕੋਲ।
ਭਾਜੀ। ਕੋਈ ਪੱਚੀ ਸੌ, ਕੋਈ ਛੱਬੀ ਸੌ ਏਦਾਂ ਰੇਟ ਲਾ ਕੇ ਦਿੱਤੇ ਆ। ਪ੍ਰਿੰਟ ਰੇਟ ਆ, ਫਿਕਸ ਰੇਟ ਆ, ਕੋਈ ਇੱਥੇ ਰੌਲਾ ਪਾਉਣ ਦੀ ਲੋੜ ਨਹੀਂ। ਆਓ, ਟੈਗ ਪੜੋ ਤੇ ਚੀਜ਼ ਲੈ ਜਾਓ। ਡਿਜ਼ਾਈਨ ਇੱਕ ਤੋਂ ਇੱਕ। ਦਾਜਵਰੀ ਵਾਸਤੇ ਕੱਪੜਾ ਲੈਣਾ, ਵਿਆਹ ਸ਼ਾਦੀ ਵਾਸਤੇ, ਅਗਰ ਤੁਸੀਂ ਆਪਣਾ ਕੰਮ ਕਰਨਾ ਤਾਂ ਸਟਾਕ ਚੈੱਕ ਕਰ ਲਓ, ਇਸ ਵਾਰ ਤਾਜ਼ਾ ਸਟਾਕ ਆ ਗਿਆ।
ਠੀਕ ਆ,
ਇਹਨੂੰ ਕਹਿੰਦੇ ਆ ਭਾਜੀ ਪਿਓਰ ਫੈਂਡੀ ਸਿਲਕ। ਬਾਜ਼ਾਰਾਂ ਦੇ ਵਿੱਚ ਇਸ ਕੱਪੜੇ ਦੀ ਕੀਮਤ, ਇਹਦਾ ਸੂਟ ਤੁਸੀਂ ਲੈਣਾ, ਕੱਲਾ ਸੂਟ ਹੀ ਇਹ ਚਾਰ ਹਜ਼ਾਰ ਦਾ, ਪਰ ਅਸੀਂ ਕਢਾਈ ਕਰਕੇ, ਦੁਪੱਟਾ ਨਾ ਲਾ ਕੇ, ਬਾਟਮ ਲਾ ਕੇ ਚਾਰ ਹਜ਼ਾਰ ਦਾ। ਆ ਫੋਟੋ ਵਾਲਾ ਪੀਸ ਆ ਭਾਜੀ, ਚੈੱਕ ਕਰਵਾਓ। ਬਾਜ਼ਾਰ ਭਾਜੀ ਸ਼ਿਮਰ ਦਾ ਸੂਟ ਆ, ਰੇਟ ਉੱਤੇ ਲਿਖਿਆ ਸੱਤ ਹਜ਼ਾਰ ਦੇ ਦੋ।
ਸ਼ਿਮਰ ਦਾ ਸੂਟ ਨਾਲੇ।
ਦੋ ਕੋਈ ਚੈਲੰਜ ਕਰਕੇ ਦਿੰਨਾ, ਕੋਈ ਸੇ ਗੱਲ ਕਰਾਂਗੇ, ਕਿਸੇ ਵਜਨ ਤੇ ਕਰਾਂਗੇ, ਜੋ ਵੈਰਾਈਟੀ ਦਿਖਾਵਾਂਗੇ, ਜੋ ਰੇਟ ਬੋਲਾਂਗੇ। ਮੈਂ ਕਹਿੰਦਾ ਭਾਜੀ ਟਰਾਈ ਕਰ ਲਓ, ਆਲ ਓਵਰ ਦਾ ਪੰਜਾਬ ਜੋ ਰੇਟ Uncle Om ਨੇ ਦੇਤਾ ਕਿਤੋਂ ਵੀ ਨਹੀਂ ਮਿਲਣਾ।
ਇੱਕੋ ਹੀ ਛੱਤ ਹੇਠਾਂ ਆ ਜਾਓ। ਵਿਆਹ ਸ਼ਾਹੀ ਦਾਜ ਦਾ ਕੱਪੜਾ, ਇੱਕ ਲੱਖ ਵਾਲਾ ਕੱਪੜਾ ਪੈਂਤੀ ਚਾਲੀ ਹਜ਼ਾਰ ਚ, ਦੋ ਲੱਖ ਵਾਲਾ ਕੱਪੜਾ ਅੱਸੀ ਨੱਬੇ ਹਜ਼ਾਰ ਚ ਦੇ ਕੇ ਭੇਜਾਂਗੇ। ਇਸ ਗੱਲ ਦੀ ਗਰੰਟੀ ਆ, ਕਿਸੇ ਤੋਂ ਨਹੀਂ ਦੇ ਹੋਣਾ। ਪੰਜ ਦਿਨ ਦੀ ਬਹੁਤ ਵੱਡੀ ਸੇਲ ਆ ਤੇਈ ਨਵੰਬਰ ਤੱਕ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਤੱਕ। ਤੇਈ ਨਵੰਬਰ ਤੱਕ ਆ ਜਾਓ, ਵੱਡੇ ਫੇਰੇ ਕਰਾਂਗੇ।
ਦੇਖੋ ਜੀ, ਮੌਂਟੀ ਕਾਰਲੋ ਦੇ ਕੰਬਲ ਲੈਣ ਦੇਣ ਵਾਸਤੇ ਲੈਣੇ ਆ, ਤਿੰਨ ਤਿੰਨ ਹਜ਼ਾਰ ਵਾਲਾ ਡਬਲ ਬੈੱਡ ਦਾ ਕੰਬਲ ਲੈ ਜਾਓ ਪੰਦਰਾਂ ਸੌ ਰੁਪਏ ਦੇ ਵਿੱਚ। ਕਿਸੇ ਨੇ ਤੁਹਾਨੂੰ ਆਹ ਡਬਲ ਬੈੱਡ ਦੀ ਰਜਾਈ ਤਿੰਨ ਹਜ਼ਾਰ, ਦੋ ਹਜ਼ਾਰ ਤੋਂ ਘੱਟ ਨਹੀਂ ਦੇਣੀ, ਪਰ ਅਸੀਂ ਦੇਣੀ ਆ ਇੱਕ ਹਜ਼ਾਰ ਤੇ ਪੰਜਾਹ ਰੁਪਏ ਦੀ ਡਬਲ ਬੈੱਡ ਦੀ ਬ੍ਰਾਂਡਡ ਰਜਾਈ, ਕਲਰ ਤੁਹਾਡੇ ਮਨ ਪਸੰਦ ਦਾ। ਦੇਖੋ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ ਸਾਰਾ ਕੁਝ ਇੱਥੋਂ ਮਿਲ ਜਾਂਦਾ।
ਛੇਤੀ ਆ ਜਾਓ, ਪੰਜ ਦਿਨ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, Uncle Om Moga Road Baghapurana. ਲੁੱਟ ਲਓ ਮੇਲਾ, ਵੱਡੇ ਫੇਰੇ ਕਰਕੇ ਭੇਜਾਂਗੇ। ਸਤਿ।